ਬ੍ਰਦਰ ਨੇ ਮੈਨੂੰ ਭਾਲ ਕੀਤੀ, ਮੈਂ ਜਦੋਂ ਨਹੀਂ ਮਿਲੀ, ਮੇਰੇ ਬ੍ਰਦਰ ਨੇ 112 ਤੇ ਕਾਲ ਕੀਤੀ, ਪਰ ਮੈਨੂੰ ਕਿਸੇ ਪੁਲਿਸ ਸਹਾਇਤਾ ਨਹੀਂ ਮਿਲੀ। ਮੇਰੇ ਭਰਾ ਨੇ ਆਪੇ ਜਾ ਕੇ ਸਰਪੰਚ ਦੇ ਘਰ ਤੋਂ ਮੈਨੂੰ ਛਡਾਇਆ ਹੈ। ਮੇਰੀ ਅੱਜ ਤੱਕ ਕੋਈ ਸੁਣਵਾਈ ਨਹੀਂ। ਮੈਂ ਸਾਰੇ ਮਹਿਕਮੇ ਨੂੰ ਦੇ ਚੁੱਕੀ ਹਾਂ। ਮਹਿਲਾ ਕਮਿਸ਼ਨ ਹੁਣ ਧਰਨਾ ਲਾਇਆ ਸੀ ਅਸੀਂ ਉਦੋਂ, ਮਹਿਲਾ ਕਮਿਸ਼ਨ ਸਾਹਿਬਾ ਕਹਿ ਰਹੇ ਵੀ ਤੁਹਾਡਾ ਕੰਪਰੋਮਾਈਜ਼ ਹੋ ਗਿਆ। ਮੈਨੂੰ ਥਾਣੇ ਬੁਲਾਇਆ ਜ਼ਰੂਰ ਸੀਗਾ, ਉੱਥੇ ਕਹਿੰਦੇ ਕੰਪਰੋਮਾਈਜ਼ ਕਰ ਲੈ। ਮੇਰੇ ਤੇ ਬਹੁਤ ਦਬਾਅ ਪਾਇਆ, ਪਰ ਮੈਂ ਕਿਹਾ ਨਹੀਂ ਕਰਨਾ ਮੈਂ ਕੰਪਰੋਮਾਈਜ਼। ਜਦ ਮੈਨੂੰ ਇੰਨਾ ਜਲੀਲ ਕੀਤਾ, ਮੈਨੂੰ ਵਾਲਾਂ ਤੋਂ ਘੜੀਸ ਕੇ 10 ਬੰਦਿਆਂ ਨੇ ਸਰਪੰਚ ਦੇ ਘਰ ਲਿਆ ਕੇ ਬੰਧਕ ਬਣਾਇਆ। ਸਰਪੰਚ ਵੀ ਦੋਸ਼ੀ ਆ, ਸਰਪੰਚ ਤੇ ਵੀ ਕਾਰਵਾਈ ਨਹੀਂ ਹੁੰਦੀ। ਮੈਂ ਕੰਪਰੋਮਾਈਜ਼ ਨਹੀਂ ਕਰਨਾ। ਐ ਤਾਂ ਫਿਰ ਹਰੇਕ ਨੂੰ ਕੋਈ ਘੜੀਸ ਕੇ ਜਿੱਥੇ ਮਰਜ਼ੀ ਬੰਧਕ ਬਣਾ ਸਕਦਾ ਜੀ। ਮੈਂ ਜਦੋਂ ਆਪਣੇ ਘਰ 'ਚ ਸੇਫ ਨਹੀਂ, ਮੈਂ ਖੇਤ 'ਚ ਸੇਫ ਨਹੀਂ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਮੈਨੂੰ ਬੁਲਾ ਕੇ ਥਾਣੇ 'ਚ ਇੰਨਾ ਜਲੀਲ ਕਰਦੀ ਹੈ।
ਲੜਕਾ ਆਂਦਾ ਸੀਗਾ, ਫੈਂਸੀ ਗੇਮ ਸਿੱਖਦਾ ਸੀਗਾ। ਮੇਰਾ ਉਹ ਬੇਟਾ ਲੜਾਈਆਂ ਝਗੜਿਆਂ 'ਚ, ਬੱਚਿਆਂ ਨਾਲ ਲੜਾਈਆਂ ਹੋਈ ਜਾਂਦੀਆਂ, ਉਹ ਲੜਾਈ ਝਗੜੇ 'ਚ ਉਹ ਮੁੰਡੇ ਨੇ, ਸੰਦੀਪ ਸੂਦ, ਕਰਮਚੰਦ ਸੂਦ ਦਾ ਪੁੱਤਰ ਹੈਗਾ ਹੈ, ਉਹਨੇ ਮੇਰੇ ਕੋਲੋਂ 14 ਲੱਖ ਦੀ ਠੱਗੀ, 14 ਲੱਖ ਲੈ ਕੇ ਜਾਂਦਾ ਰਿਹਾ ਹੈ। ਮੈਨੂੰ ਕਹਿੰਦਾ ਮੈਂ ਮਕਾਨ ਬਣਾ ਕੇ ਦਿਆਂਗਾ, ਅਸੀਂ ਕਿਰਾਏ ਤੇ ਰਹਿੰਦੇ ਹਾਂ।
ਫਿਰ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਜਾਂਦੇ ਹਾਂ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ। ਅਸੀਂ ਹੁਣ ਤੱਕ ਭੱਜੇ ਫਿਰ ਰਹੇ ਹਾਂ, 4 ਮਹੀਨੇ ਹੋ ਗਏ ਆ, ਸਾਡੀ ਕਿਤੇ ਕੋਈ ਸੁਣਾਈ ਨਹੀਂ ਹੋ ਰਹੀ ਹੈ। ਉਲਟਾ ਸਾਨੂੰ ਹੁਣ ਵੀ ਉਹ ਜਿਨ੍ਹਾਂ ਨੇ ਸਾਨੂੰ ਮਾਰਿਆ ਕੁੱਟਿਆ, ਉਹ ਸਾਨੂੰ ਧਮਕੀਆਂ ਦੇਈ ਜਾ ਰਹੇ ਆ ਕਿ ਹਾਲ ਤਾਂ ਤੁਹਾਡੇ ਸਿਰ ਖੋਲਣੇ ਆ, ਤੁਹਾਨੂੰ ਇਹ ਕਰਨਾ ਹੈ। ਤੇ ਦੇਖਿਆ ਜਾਵੇ ਤਾਂ ਅਸੀਂ
ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਜਦੋਂ ਪੁਲਿਸ ਪ੍ਰਸ਼ਾਸਨ ਤੰਗ ਹੁੰਦਾ ਹੈ, ਇਹ ਮਹਿਲਾ ਪੀੜਤ ਜਿਹੜੀਆਂ ਮਹਿਲਾ ਕਮਿਸ਼ਨ ਕੋਲ ਵੀ ਅਸੀਂ ਜਾ ਕੇ ਆਏ, ਉੱਥੇ ਵੀ ਧਰਨੇ ਮੁਜ਼ਾਹਰੇ ਕਰੇ, ਪਰ ਕੋਈ ਕੇਸ ਜਿਹੜਾ ਹੈ ਸੋਲਵ ਨਹੀਂ ਹੋਇਆ। ਜੇਕਰ ਇੱਕ ਮਨਦੀਪ ਕੌਰ ਸੀ, ਉਹਦਾ ਕੇਸ ਸੋਲਵ ਹੋਇਆ, ਉਹ ਵੀ ਅੱਧ ਅਧੂਰਾ।
ਪੁਲਿਸ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦੇ ਹਾਂ ਕਿ ਮੇਰਾ ਬੱਚਾ 4 ਸਾਲ ਦਾ ਮੈਨੂੰ ਦਿੱਤਾ ਜਾਵੇ, ਜਾਂ ਮੇਰੀ ਜਾਨੀ ਜਾਂ ਮੇਰੇ ਬੱਚੇ ਨੂੰ ਕੋਈ ਵੀ ਨੁਕਸਾਨ ਹੁੰਦਾ, ਮੇਰੇ ਸਹੁਰਾ ਫੈਮਿਲੀ ਦੀ ਜ਼ਿੰਮੇਵਾਰੀ।
ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇੱਥੇ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ ਸਾਡਾ ਫੇਸ 7 ਦੀਆਂ ਲਾਈਟਾਂ ਕੋਲੇ ਪਿਛਲੇ 2 ਸਾਲ ਤੋਂ ਚੱਲ ਰਿਹਾ ਹੈ, ਹਰ ਰੋਜ਼ ਪੀੜਤ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੋਂ ਜਾਂ ਕੋਈ ਹੋਰ ਸਿਵਲ ਪ੍ਰਸ਼ਾਸਨ ਤੋਂ ਪੀੜਤ ਲੋਕ ਇਸ ਧਰਨੇ ਤੇ ਪਹੁੰਚ ਰਹੇ ਨੇ। ਤੇ ਜਿਨ੍ਹਾਂ 'ਚ ਅੱਜ ਜਿਹੜਾ ਹੈਗਾ ਅਸੀਂ ਪਿਛਲੇ ਦਿਨੇ ਇੱਕ ਅਨਾਉਂਸ ਕੀਤਾ ਸੀ ਧਰਨਾ ਮੁਜ਼ਾਹਰਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਜਿਹੜੀਆਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸੀ ਧਰਨਾ ਮੁਜ਼ਾਹਰਾ ਕਰਨਾ ਸੀ, ਉਹਨਾਂ ਦਾ ਪਿੱਟ ਸਿਆਪਾ ਕਰਨਾ ਸੀ, ਜਿਹਦੇ 'ਚ ਸਾਡੇ ਕੋਲ ਅੱਜ ਚਾਰ ਪੰਜ, ਸ਼ਾਇਦ ਜ਼ਿਆਦਾਤਰ ਚਾਰ ਲੇਡੀਜ਼ ਤੇ ਇੱਕ ਜੈਂਟਸ ਰਿਸ਼ੀ ਰਾਜ ਜੀ ਬੈਠੇ ਨੇ, ਜਿਹੜੇ ਆਪਣੇ ਆਪਣੇ ਦੁੱਖ ਲੈ ਕੇ, ਤਕਲੀਫਾਂ ਲੈ ਕੇ ਪੁਲਿਸ ਦੇ ਪਿੱਛੇ ਪਿੱਛੇ ਜਿਹੜਾ ਪਿਛਲੇ ਲਗਭਗ ਸਾਲਾਂ ਤੋਂ ਘੁੰਮ ਰਹੇ ਨੇ। ਤੇ ਗੱਲ ਕਰ ਲਈਏ ਬਲਵਿੰਦਰ ਕੌਰ ਖੇੜੀ ਰੁੜਕੀ ਤੋਂ, ਮੈਡਮ ਜਨਕੀ ਜੀ ਤੇ ਸੁਮਨ ਜੀ ਤੇ ਅਮਨਪ੍ਰੀਤ ਕੌਰ ਜੀ ਤੇ ਰਿਸ਼ੀ ਰਾਜ ਜੀ, ਇਹ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਜਦੋਂ ਪੁਲਿਸ ਪ੍ਰਸ਼ਾਸਨ ਤੰਗ ਹੁੰਦੇ। ਇਹ ਮਹਿਲਾ ਪੀੜਤ ਜਿਹੜੀਆਂ ਮਹਿਲਾ ਕਮਿਸ਼ਨ ਕੋਲ ਵੀ ਅਸੀਂ ਜਾ ਕੇ ਆਏ, ਉੱਥੇ ਵੀ ਧਰਨੇ ਮੁਜ਼ਾਹਰੇ ਕਰੇ, ਪਰ ਕੋਈ ਕੇਸ ਜਿਹੜਾ ਹੈ ਸੋਲਵ ਨਹੀਂ ਹੋਇਆ। ਜੇਕਰ ਇੱਕ ਮਨਦੀਪ ਕੌਰ ਸੀ, ਉਹਦਾ ਕੇਸ ਸੋਲਵ ਹੋਇਆ, ਉਹ ਵੀ ਅੱਧ ਅਧੂਰਾ। ਤੇ ਅਸੀਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਪੁਲਿਸ ਦੇ ਖਿਲਾਫ ਅਸੀਂ ਪਿੱਟ ਸਿਆਪਾ ਇਕੱਠੇ ਕਰਨ ਲੋਕ ਇਕੱਠੇ ਹੋਏ ਨੇ, ਪਹਿਲਾਂ ਤੇ ਆਪਣੀ ਆਪਣੀ ਗੱਲ ਦੱਸਣਗੇ ਤੁਹਾਨੂੰ, ਜੋ ਪੀੜਤ ਪਰਿਵਾਰ ਨੇ, ਪੀੜਤ ਲੇਡੀਜ਼ ਨੇ, ਇਹ ਆਪਣੀ ਆਪਣੀ ਗੱਲ ਦੱਸਣਗੇ। ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰਨਗੇ। ਉਹ ਅਲੱਗ-ਅਲੱਗ ਥਾਣਿਆਂ ਤੋਂ ਪੀੜਤ ਨੇ, ਜਿਵੇਂ ਸਦਰ ਥਾਣਾ ਖਰੜ ਦੀ ਗੱਲ ਕਰ ਲਈਏ, ਘੜੂਆਂ ਚੌਂਕੀ ਦੀ ਗੱਲ ਕਰ ਲਈਏ, 70 ਸੈਕਟਰ ਮਟੌਰ ਦੀ ਗੱਲ ਕਰ ਲਈਏ, ਅਲੱਗ-ਅਲੱਗ ਥਾਣਿਆਂ ਤੋਂ ਪੀੜਤ ਸਾਡੇ ਕੋਲ, ਪਹਿਲੇ ਫੇਸ ਥਾਣੇ ਦੀ ਗੱਲ ਕਰ ਲਈਏ, ਇਹ ਸਾਰੇ ਥਾਣਿਆਂ ਤੋਂ ਪੀੜਤ ਸਾਡੇ ਕੋਲ ਆਏ ਬੈਠੇ ਨੇ ਤੇ ਇਹਨਾਂ ਦੀ ਗੱਲ ਸੁਣ ਲਓ 2-2 ਮਿੰਟ। ਉਸ ਤੋਂ ਬਾਅਦ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਤੁਹਾਡਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾਣਾ।
ਮੇਰਾ ਨਾਮ ਅਮਨਦੀਪ ਆ, ਮੈਂ ਬੁਰਜ ਹਰੀ ਸਿੰਘ ਦੀ ਰਹਿਣ ਵਾਲੀ ਆ। ਪਿਛਲੇ ਵੀ ਤਿੰਨ ਹੋ ਗਏ ਹਫ਼ਤਾ 15 ਦਿਨ ਜੀ, ਮੇਰਾ ਬੱਚਾ ਮੇਰੇ ਸਹੁਰਾ ਫੈਮਿਲੀ ਮੇਰੇ ਤੋਂ ਖੋਹ ਕੇ ਲੈ ਗਈ ਆ। ਮੈਂ ਗਈ ਸੀ ਐਸਐਚਓ ਸਰ ਸਦਰ ਥਾਣੇ 'ਚ, ਐਸਐਸਪੀ ਮੋਹਾਲੀ ਦੇ, ਡੀਐਸਪੀ ਸਰ ਦੇ ਗਈ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਸਰ ਕੋਲ ਆਈ, ਇਹਨਾਂ ਨੂੰ ਆਪਣਾ ਮੈਟਰ ਦੱਸਿਆ, ਪਰ ਮੇਰਾ ਬੱਚਾ ਮੇਰੇ ਸਹੁਰਾ ਪਰਿਵਾਰ ਖੋਹ ਕੇ ਲੈ ਗਿਆ, ਦੇ ਨਹੀਂ ਰਿਹਾ। ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦੀ ਹਾਂ ਕਿ ਮੇਰਾ ਬੱਚਾ 4 ਸਾਲ ਦਾ ਮੈਨੂੰ ਦਿੱਤਾ ਜਾਵੇ, ਜਾਂ ਮੇਰੀ ਜਾਨ ਨਹੀਂ ਜਾਂ ਮੇਰੇ ਬੱਚੇ ਨੂੰ ਕੋਈ ਵੀ ਨੁਕਸਾਨ ਹੁੰਦਾ, ਮੇਰੇ ਸਹੁਰਾ ਫੈਮਿਲੀ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਮਨ ਸ਼ਰਮਾ ਹੈ। ਸਾਨੂੰ ਇੱਥੇ ਰਹਿੰਦੇ ਮੋਹਾਲੀ ਵਿੱਚ ਫੇਸ 7 ਵਿੱਚ 26-27 ਸਾਲ ਹੋ ਗਏ ਹੈ ਤੇ ਸਾਡੇ ਨਾਲ ਇੰਨੀ ਗੰਦੀ ਵਾਰਦਾਤ ਹੋਈ ਹੈ। 28 ਜੂਨ ਦੀ ਗੱਲ ਹੈਗੀ ਹੈ। ਸਾਡੇ ਪੂਰੇ ਪਰਿਵਾਰ ਤੇ ਤਿੰਨ ਅਟੈਕ ਕਰਵਾਏ ਜਾਂਦੇ ਹੈ ਤੇ ਮੇਰੇ ਬੱਚਿਆਂ ਤੇ, ਮੇਰੇ ਪਤੀ ਤੇ, ਮੇਰੇ ਦੋ ਬੱਚੇ ਹੈਗੇ ਤੇ ਮੇਰੇ ਤੇ। ਅਸੀਂ 5 ਦਿਨ ਹਸਪੀਟਲ ਐਡਮਿਟ ਵੀ ਹੋ ਕੇ ਆਏ ਆ। ਸਾਨੂੰ ਇੰਨਾ ਮਾਰ ਕੁਟਾਈ ਕੀਤੀ, ਡੰਡਿਆਂ ਨਾਲ ਮਾਰਿਆ ਗਿਆ। ਸਾਨੂੰ ਉਸ ਗੱਲ ਦਾ ਹਾਲ ਤੱਕ ਨਹੀਂ ਪਤਾ ਲੱਗਿਆ ਕਿ ਸਾਨੂੰ ਮਾਰਿਆ ਕਿਉਂ ਗਿਆ, ਕਿਹੜੀ ਰੰਜਿਸ਼ ਸੀ, ਕਿਹੜੀ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ। ਬਾਹਰੋਂ ਬੰਦੇ ਬੁਲਾਏ ਜਾਂਦੇ ਆ, 25-30 ਬੰਦੇ ਚਾਰ ਬੰਦਿਆਂ ਤੇ ਹਾਵੀ ਹੋ ਜਾਂਦੇ ਆ। ਇੱਕ ਛੋਟੀ ਜਿਹੀ ਇੱਕ ਗਲੀ ਦੀ ਜਨਾਨੀ ਨਾਲ ਛੋਟੀ ਜਿਹੀ ਗੱਲ ਹੋਈ ਜੋ ਕਿ ਖਤਮ ਵੀ ਹੋ ਗਈ ਹੈ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਜਾਂਦੇ ਆ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ। ਅਸੀਂ ਹੁਣ ਤੱਕ ਭੱਜੇ ਫਿਰ ਰਹੇ ਹਾਂ, 4 ਮਹੀਨੇ ਹੋ ਗਏ ਆ, ਸਾਡੀ ਕਿਤੇ ਕੋਈ ਸੁਣਾਈ ਨਹੀਂ ਹੋ ਰਹੀ ਹੈ। ਉਲਟਾ ਸਾਨੂੰ ਹੁਣ ਵੀ ਉਹ ਜਿਨ੍ਹਾਂ ਨੇ ਸਾਨੂੰ ਮਾਰਿਆ ਕੁੱਟਿਆ, ਉਹ ਸਾਨੂੰ ਧਮਕੀਆਂ ਦੇਈ ਜਾ ਰਹੇ ਆ ਕਿ ਹਾਲ ਤਾਂ ਤੁਹਾਡੇ ਸਿਰ ਖੋਲਣੇ ਆ, ਤੁਹਾਨੂੰ ਇਹ ਕਰਨਾ ਹੈ। ਤੇ ਦੇਖਿਆ ਜਾਵੇ ਤਾਂ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਖਫਾ ਹੈ ਕਿ ਸਾਡੇ ਨਾਲ ਇੰਨਾ ਕੁਝ ਕਰਨ ਦੇ ਬਾਵਜੂਦ ਪੁਲਿਸ ਦੇ ਕੰਨ 'ਚ ਕੋਈ ਜੂੰ ਨਹੀਂ ਸਰਕ ਰਹੀ ਹੈ। ਉਹ ਉਲਟਾ ਸਾਨੂੰ ਕਹਿ ਰਹੇ ਆ ਕਿ ਤੁਹਾਡਾ ਕੰਪਰੋਮਾਈਜ਼ ਕਰਾਉਣਾ ਹੈ। ਜਦ ਸਾਨੂੰ ਮਾਰ ਕੁੱਟਿਆ ਗਿਆ, ਐਮਐਲਆਰ ਕੱਟੀ ਗਈ ਹੈ, ਇੰਨਾ ਕੁਝ ਕਰਨ ਦੇ ਬਾਵਜੂਦ ਕਿਸ ਚੀਜ਼ ਦਾ ਕੰਪਰੋਮਾਈਜ਼? ਇਹਨਾਂ ਤੇ ਕਿਉਂ ਨਹੀਂ ਕਾਰਵਾਈ ਪਾਈ ਜਾ ਰਹੀ ਹੈ? ਕਹਿੰਦੇ ਨਾ ਤਾਂ ਇਹ ਕਾਰਵਾਈ ਹੋਏਗੀ, ਨਾ ਤਾਂ ਇਹ ਲੋਕ ਤੁਹਾਡੇ ਤੋਂ ਮਾਫੀਆਂ ਮੰਗਣਗੇ। ਤੇ ਮੇਰੀ ਪੁਲਿਸ, ਮੈਂ ਮੁੱਖ ਮੰਤਰੀ ਸਾਹਿਬ ਅੱਗੇ ਹੱਥ ਜੋੜ ਕੇ ਇਹੀ ਰਿਕੁਐਸਟ ਹੈਗੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ।
ਹਾਂਜੀ, ਮੈਂ ਜਨਕ ਕੁਮਾਰੀ ਮੋਹਾਲੀ 7 ਫੇਸ ਤੋਂ ਬੋਲ ਰਹੀ ਹਾਂ। ਮੇਰਾ ਮੈਟਰ ਇਹ ਹੈ ਵੀ ਮੇਰੇ ਬੇਟੇ ਕੋਲ ਇੱਕ ਲੜਕਾ ਆਂਦਾ ਸੀਗਾ, ਫੈਂਸੀ ਗੇਮ ਸਿੱਖਦਾ ਸੀਗਾ। ਮੇਰਾ ਉਹ ਬੇਟਾ ਲੜਾਈਆਂ ਝਗੜਿਆਂ 'ਚ, ਬੱਚਿਆਂ ਨਾਲ ਲੜਾਈਆਂ ਹੋਈ ਜਾਂਦੀਆਂ, ਉਹ ਲੜਾਈ ਝਗੜੇ 'ਚ ਉਹ ਮੁੰਡੇ ਨੇ, ਸੰਦੀਪ ਸੂਦ, ਕਰਮਚੰਦ ਸੂਦ ਦਾ ਪੁੱਤਰ ਹੈਗਾ ਹੈ, ਉਹਨੇ ਮੇਰੇ ਕੋਲੋਂ 14 ਲੱਖ ਦੀ ਠੱਗੀ, 14 ਲੱਖ ਲੈ ਕੇ ਜਾਂਦਾ ਰਿਹਾ ਹੈ। ਮੈਨੂੰ ਕਹਿੰਦਾ ਮੈਂ ਮਕਾਨ ਬਣਾ ਕੇ ਦਾਂਗਾ, ਅਸੀਂ ਕਿਰਾਏ ਤੇ ਰਹਿੰਦੇ ਹਾਂ। ਮੈਨੂੰ ਕਹਿੰਦਾ ਮਕਾਨ ਬਣਾ ਕੇ ਦੇਵਾਂਗਾ, ਤੁਸੀਂ ਚਿੰਤਾ ਨਾ ਕਰੋ।
ਮਤਲਬ ਇੰਨਾ ਉਹਨੇ ਮੇਰੇ ਕੋਲ ਪੈਸਾ ਲੈ ਗਿਆ, ਸੋਨਾ ਤੱਕ ਵੀ ਲੈ ਗਿਆ, ਸੋਨੇ 3 ਤੋਲੇ ਸੋਨਾ ਲੈ ਗਿਆ। 14 ਲੱਖ ਦੀ ਠੱਗੀ ਮਾਰ ਕੇ ਅੱਜ ਮੈਨੂੰ ਕਹਿੰਦਾ, ਤੂੰ ਜੋ ਕਰਨਾ ਕਰ ਲੈ।
ਤੁਸੀਂ ਪੁਲਿਸ ਕੋਲ ਨਹੀਂ ਗਏ ਇਸ ਮਾਮਲੇ
ਮੈਂ ਪੁਲਿਸ ਕੋਲ ਗਈ ਹਾਂ ਜੀ, ਪੁਲਿਸ ਕੋਲ ਗਈ ਹਾਂ। ਪੁਲਿਸ ਦਾ ਮੈਨੂੰ ਇਹ 3-4 ਦਿਨ ਹੋਏ ਫੋਨ ਆਇਆ, ਤੁਹਾਡਾ ਕੀ ਮੈਟਰ ਹੈ? ਮੈਂ ਕਿਹਾ ਮੈਟਰ ਤੁਹਾਨੂੰ ਦੱਸ ਦਿੱਤਾ ਹੈ ਕਿੰਨੀ ਵਾਰੀ, ਤੇ ਉਸ ਤੋਂ ਬਾਅਦ ਫੋਨ ਨਹੀਂ ਆਇਆ।
ਜੀ, ਮੈਂ ਬਲਵਿੰਦਰ ਕੌਰ ਰੁੜਕੀ ਪੁਖਤਾ ਦੀ ਰਹਿਣ ਵਾਲੀ ਹਾਂ। ਮੇਰੇ ਨਾਲ ਨਾ ਛੇੜਖਾਨੀ ਕੀਤੀ ਸੀ ਉਹਦੀ ਬਹੁਤ ਪਹਿਲਾਂ 14-15 ਚ, ਉਹਦੀ ਮੈਂ ਦਰਖਾਸਤ ਦਿੱਤੀ ਸੀ। ਦੋਸ਼ੀਆਂ ਨੇ ਉਹਦੀ ਜਿੱਦ ਕੱਢੀ ਹੈ। ਸਾਡੇ ਦਰਖਤ ਵੱਢੇ ਜਾ ਰਹੇ ਸੀ, ਉਹਦੀ ਜਦੋਂ ਦਰਖਤ ਦੀ ਮੈਂ ਸਾਰੀ ਮਹਿਕਮੇ ਨੂੰ ਦਰਖਾਸਤਾਂ ਦੇ ਦਿੱਤੀਆਂ ਸੀਗੀਆਂ। ਮੇਰੇ ਨਾਲ ਛੇੜਖਾਨੀ ਹੁੰਦੀ ਸੀ, ਉਹਦੀ ਵੀ ਦਿੱਤੀ ਸੀਗੀ, ਪਰ ਮੈਨੂੰ ਕੋਈ ਵੀ ਮੈਨੂੰ ਮਤਲਬ ਲਾ ਲਓ ਕਿ ਸਹਾਇਤਾ ਨਹੀਂ ਮਿਲੀ ਪੁਲਿਸ ਵੱਲੋਂ। 30 ਮਾਰਚ ਨੂੰ ਦੋਸ਼ੀਆਂ ਨੇ, ਮੈਂ ਦਰਖਤ ਲਾ ਕੇ ਆਪਣੇ ਘਰ ਆ ਗਈ ਸੀ ਆਪਣੇ ਭਾਈ ਨਾਲ, ਫਿਰ ਮੈਂ ਚਾਬੀ ਲੱਭਣ ਗਈ, ਮੈਨੂੰ ਤਿੰਨ ਦੋਸ਼ੀਆਂ ਨੇ ਉੱਥੇ ਦੱਬਿਆ, ਜਸਵਿੰਦਰ ਸਿੰਘ, ਬਲਵੀਰ ਸਿੰਘ, ਚੀਨੂ। ਜਦ ਮੈਂ ਵਿਰੋਧ ਬਹੁਤ ਕੀਤਾ ਪਰ ਮੈਨੂੰ ਮਤਲਬ ਨਹੀਂ ਉਹਨਾਂ ਨੇ ਛੱਡਿਆ, ਮੋਟਰ ਵੱਲ ਖਿੱਚ ਕੇ ਲੈ ਜਾ ਰਹੇ ਸੀ। ਜਦੋਂ ਮੈਂ ਆਪਣੇ ਆਪ ਨੂੰ ਛੁਡਾ ਕੇ ਭੱਜਣ ਲੱਗੀ, ਮੈਨੂੰ ਉਹਨਾਂ ਨੇ ਭੱਜਣ ਨਹੀਂ ਦਿਆ। ਮੇਰੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਛੇੜਖਾਨੀ ਕੀਤੀ, ਮੇਰਾ ਮੋਬਾਈਲ ਖੋਇਆ, ਮੇਰੀ ਚੈਨ, ਅੰਗੂਠੀ ਖੋਹ ਲਈ ਉਹਨਾਂ ਨੇ। ਮਤਲਬ ਮੈਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਉੱਥੋਂ ਮੈਨੂੰ ਫਿਰ ਉਹਨਾਂ ਨੇ ਆਪਣੀ ਲੇਡੀ ਬੁਲਾ ਕੇ ਲੇਡੀ ਦੇ ਹਵਾਲੇ ਕਰਕੇ ਮੈਨੂੰ 1 ਕਿਲੋਮੀਟਰ ਸਰਪੰਚ ਦੇ ਘਰ 2.5 ਘੰਟੇ ਬੰਧਕ ਬਣਾਇਆ। ਮੇਰੇ ਬ੍ਰਦਰ ਨੇ ਮੈਨੂੰ ਭਾਲ ਕੀਤੀ, ਮੈਂ ਜਦੋਂ ਨਹੀਂ ਮਿਲੀ, ਮੇਰੇ ਬ੍ਰਦਰ ਨੇ 112 ਤੇ ਕਾਲ ਕੀਤੀ, ਪਰ ਮੈਨੂੰ ਕਿਸੇ ਪੁਲਿਸ ਸਹਾਇਤਾ ਨਹੀਂ ਮਿਲੀ। ਮੇਰੇ ਭਰਾ ਨੇ ਆਪੇ ਜਾ ਕੇ ਸਰਪੰਚ ਦੇ ਘਰ ਤੋਂ ਮੈਨੂੰ ਛਡਾਇਆ ਹੈ। ਮੇਰੀ ਅੱਜ ਤੱਕ ਕੋਈ ਸੁਣਵਾਈ ਨਹੀਂ। ਮੈਂ ਸਾਰੇ ਮਹਿਕਮੇ ਨੂੰ ਦੇ ਚੁੱਕੀ ਹਾਂ। ਮਹਿਲਾ ਕਮਿਸ਼ਨ ਹੁਣ ਇਹ ਧਰਨਾ ਲਾਇਆ ਸੀ ਅਸੀਂ ਉਦੋਂ, ਮਹਿਲਾ ਕਮਿਸ਼ਨ ਸਾਹਿਬਾ ਕਹਿ ਰਹੇ ਵੀ ਤੁਹਾਡਾ ਕੰਪਰੋਮਾਈਜ਼ ਹੋ ਗਿਆ। ਮੈਨੂੰ ਥਾਣੇ ਬੁਲਾਇਆ ਜ਼ਰੂਰ ਸੀਗਾ, ਉੱਥੇ ਕਹਿੰਦੇ ਕੰਪਰੋਮਾਈਜ਼ ਕਰ ਲੈ। ਮੇਰੇ ਤੇ ਬਹੁਤ ਦਬਾਅ ਪਾਇਆ, ਪਰ ਮੈਂ ਕਿਹਾ ਨਹੀਂ ਕਰਨਾ ਮੈਂ ਕੰਪਰੋਮਾਈਜ਼। ਜਦ ਮੈਨੂੰ ਇੰਨਾ ਜਲੀਲ ਕੀਤਾ, ਮੈਨੂੰ ਵਾਲਾਂ ਤੋਂ ਘੜੀਸ ਕੇ 10 ਬੰਦਿਆਂ ਨੇ ਸਰਪੰਚ ਦੇ ਘਰ ਲਿਆ ਕੇ ਬੰਧਕ ਬਣਾਇਆ। ਸਰਪੰਚ ਵੀ ਦੋਸ਼ੀ ਆ, ਸਰਪੰਚ ਤੇ ਵੀ ਕਾਰਵਾਈ ਨਹੀਂ ਹੁੰਦੀ। ਮੈਂ ਕੰਪਰੋਮਾਈਜ਼ ਨਹੀਂ ਕਰਨਾ। ਐ ਤਾਂ ਫਿਰ ਹਰੇਕ ਨੂੰ ਕੋਈ ਘੜੀਸ ਕੇ ਜਿੱਥੇ ਮਰਜ਼ੀ ਬੰਧਕ ਬਣਾ ਸਕਦਾ ਜੀ। ਮੈਂ ਜਦੋਂ ਆਪਣੇ ਘਰ 'ਚ ਸੇਫ ਨਹੀਂ, ਮੈਂ ਖੇਤ 'ਚ ਸੇਫ ਨਹੀਂ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਮੈਨੂੰ ਬੁਲਾ ਕੇ ਥਾਣੇ 'ਚ ਇੰਨਾ ਜਲੀਲ ਕਰਦੀ ਹੈ, ਕਹਿੰਦੀ ਵੀ ਤੂੰ ਹੀ ਰਹਿ ਗਈ ਤੇ ਇਹਨਾਂ ਜੋਗੀ। ਦੱਸੋ, ਆਹੀ ਸਵਾਲ ਜੇ ਪੁਲਿਸ ਦੋਸ਼ੀਆਂ ਨੂੰ ਪੁੱਛੇ ਵੀ ਤੁਸੀਂ ਇਹਦੇ ਨਾਲ ਏਕਣ ਕਿਉਂ ਕੀਤਾ, ਤੁਹਾਨੂੰ ਆਈ ਰਹਿ ਗਈ ਸੀ, ਉਹਨਾਂ ਨੂੰ ਪੁੱਛਦੇ, ਮੈਨੂੰ ਸਵਾਲ ਕਿਉਂ ਪੁੱਛਿਆ ਜਾਂਦਾ? ਅਜੇ ਤੱਕ 6 ਮਹੀਨੇ ਹੋ ਗਏ, ਮੈਨੂੰ ਨਹੀਂ ਮੇਰਾ ਮੋਬਾਈਲ ਮਿਲਿਆ, ਨਾ ਮੇਰੀ ਚੈਨ ਮਿਲੀ, ਨਾ ਮੇਰੀ ਅੰਗੂਠੀ, ਪਰ ਪੁਲਿਸ ਮੇਰੇ ਤੇ ਦਬਾਅ ਪਾਉਂਦੀ ਹੈ ਕੰਪਰੋਮਾਈਜ਼ ਕਰਨ ਦਾ, ਜੋ ਕਿ ਮੈਂ ਕੰਪਰੋਮਾਈਜ਼ ਨਹੀਂ ਕੀਤਾ।
सर, प्रॉब्लम ये है, मेरा नाम ऋषिराज महार है और मेरा 27 जुलाई 2025 को एक्सीडेंट हो गया था रात 10:30 बजे के आसपास, शाही माजरा के नेड़े फेज 5 में। उसकी कंप्लेंट थाने पहुंची, थाने कंप्लेंट कराने गए, मगर उन्होंने कोई कंप्लेंट नंबर नहीं दिया, ना कोई मेरे बयान लेने आया और ना कोई पूछताछ की।
एसएचओ साहब से मुलाकात हुई, एसएचओ साहब ने भी वही लारे लप्पे लगाए, मगर आज तक कोई कार्रवाई नहीं हुई। वहां पर एक एएसआई हैं बलविंदर सिंह जी, वो भी लारे लप्पे लगातार लगा रहे हैं, मगर आज तक कोई कार्रवाई नहीं हुई। वो तो भला हो आप जैसे सच्चे और अच्छे मीडिया कर्मियों का, कुंभड़ा साहब का, जो सच्चाई को उजागर करते हैं और आगे लाते हैं, समाज के सामने लाते हैं, वरना आम पब्लिक का क्या होता, गरीब जनता का क्या होता। तो आज इतना शोषण सरकार कर रही है, उससे ज्यादा कहीं शोषण पुलिस प्रशासन, नगर निगम प्रशासन, पुड्डा हो चाहे गमाडा हो, हर जगह शोषण बहुत ज्यादा बढ़ गया, खासकर पुलिस प्रशासन का।
अपने मामले में आप क्या कार्रवाई चाहते हैं?
मेरे मामले में जो कार्रवाई बनती है वो कार्रवाई की जाए और जो भी मुआवजा मेरा खर्चा हुआ है, जो भी डॉक्टर ने कहा 6 महीने रेस्ट करना पड़ेगा आपको, 6 महीने तक कोई काम नहीं कर सकते हैं। बाकी दवाई में जो खर्चा हुआ है, दवाई लगातार चलनी है, उसका भी खर्चा मुझे मिलना चाहिए। जो जायज है वो जायज है। जायज मांगों को लेकर के थाने जाते हैं तो कोई सुनने को आजकल तैयार नहीं है। बहुत ज्यादा शोषण बढ़ गया। मैं उम्मीद करूंगा कुंभड़ा साहब की अगुवाई में, आपके प्रयास से, आपके माध्यम से कि मुझे जल्दी से जल्दी इंसाफ मिलना चाहिए, क्योंकि ये तीसरा महीना भी ये खत्म होने को है, मगर आज तक फेस 1 की पुलिस कुछ भी सुनने को तैयार नहीं है। अगर ऐसा नहीं हुआ तो मैं बहुत जल्दी अपने मैटर को लेकर फेस 1 के थाने में अपने परिवार को लेकर मैं भूख हड़ताल पर अनिश्चित काल के लिए बैठ जाऊंगा। धन्यवाद।
ਜਿਹੜੀ ਸਾਡੀ ਇਹ ਪੀੜਤ ਪਰਿਵਾਰਾਂ ਦੀ ਤੇ ਇਸ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਆਗੂਆਂ ਦੀ ਆਵਾਜ਼ ਰੱਬ ਵਰਗੇ ਸਰੋਤਿਆਂ ਕੋਲ ਪਹੁੰਚਾਉਂਦੇ ਆ, ਸਰਕਾਰ ਕੋਲ ਪਹੁੰਚਾਉਂਦੇ ਆ। ਤੇ ਮੇਰੇ ਵੱਲੋਂ ਤਾਂ ਇਹੀ ਬੇਨਤੀ ਹੈ, ਮੈਂ ਖੁਦ ਹੀ ਪੰਜਾਬ ਪੁਲਿਸ ਤੋਂ, ਸੰਬੰਧਿਤ ਵਿਭਾਗਾਂ ਤੋਂ ਬਹੁਤ ਪੀੜਤ ਹੈ। 2 ਦਰਜਨਾਂ ਦੇ ਕਰੀਬ ਪਰਚੇ ਸੀ ਜੀਰਕਪੁਰ ਥਾਣੇ ਦੇ, ਜੋ ਕਿ ਸਾਡਾ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਬਲਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਇਕੱਤਰ ਹੁੰਦੇ ਆ, ਪੀੜਤ ਪਰਿਵਾਰ ਪਹੁੰਚਦੇ ਆ, ਉਹਨਾਂ ਦੀ ਆਵਾਜ਼ ਨੂੰ ਸੰਬੰਧਿਤ ਵਿਭਾਗਾਂ ਤੇ ਪੁਲਿਸ ਅਧਿਕਾਰੀਆਂ ਦਾ ਖੁਲਾਸਾ ਕਰਦੇ ਆ ਵੀ ਕਿਹਨੇ ਕੀ ਕੀਤਾ। ਅਸੀਂ ਵੀ ਸਾਡੀ ਜਿਹੜੀ ਐਨਜੀਓ ਹੈ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ, ਸ਼ਾਮਲਾਤ ਜ਼ਮੀਨਾਂ ਸੰਬੰਧੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਪੂਰੇ ਮੋਹਾਲੀ ਜ਼ਿਲ੍ਹੇ ਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਸਭ ਨੂੰ ਪਤਾ ਹੈ। ਤੇ ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਆ, ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਪੂਰਾ ਸਹਿਯੋਗ ਕਰਦੇ ਹਾਂ। ਇਹਨਾਂ ਪੀੜਤ ਪਰਿਵਾਰਾਂ ਦੇ ਇਨਸਾਫ ਲਈ ਜੋ ਵੀ ਸਾਨੂੰ ਕੋਈ ਵੀ ਐਜੀਟੇਸ਼ਨ, ਧਰਨਾ ਪ੍ਰਦਰਸ਼ਨ ਕਰਨਾ ਹੈ, ਉਹਦੇ ਲਈ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਕਰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨਾਂ ਬੀਬੀਆਂ ਦੇ ਸਾਰਿਆਂ ਦੇ ਸੁਣਿਆ ਹੀ ਹੈ, ਵੱਖ-ਵੱਖ ਕੇਸ ਹਨ। ਇਹ ਸਾਰੀਆਂ ਬੀਬੀਆਂ ਪੁਲਿਸ ਦੀਆਂ ਸਤਾਈਆਂ ਹੋਈਆਂ, ਬਹੁਤ ਪੀੜਤ ਹੈ, ਕਿਉਂਕਿ ਸਾਨੂੰ ਤਾਂ ਬੋਲਣਾ ਪੈਂਦਾ ਕਿ ਤੁਸੀਂ ਸੁਣਵਾਈ ਨਹੀਂ ਕਰਦੇ।
ਮੈਂ ਪੁਲਿਸ ਪ੍ਰਸ਼ਾਸਨ ਅੱਗੇ ਕਹਿਣਾ ਚਾਹੁੰਦਾ ਕਿ ਤੇ ਤੁਸੀਂ ਸੁਣਾਈ ਨਹੀਂ ਕਰਦੇ, ਵਿਚਾਰੇ ਤਾਂ ਸਾਡੇ ਕੋਲ ਪਹੁੰਚਦੇ ਸਤਾਏ ਹੋਏ। ਅਗਰ ਤੁਸੀਂ ਇਹਨਾਂ ਦਾ ਨਿਪਟਾਰਾ ਕਰੀ ਜਾਓ ਤਾਂ ਠੀਕ ਹੈ। ਬਹੁਤ ਹੀ ਕਿਤੇ ਵੀ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਬਹੁਤ ਪੀੜਤ ਬੱਚੇ ਆ ਇਹ, ਬੀਬੀਆਂ ਵਿਚਾਰੀਆਂ, ਹਾਂਜੀ, ਰੁਲਦੀਆਂ ਫਿਰਦੀਆਂ, ਮਿੰਨਤਾਂ ਕਰਦੇ ਫਿਰਦੀਆਂ ਸੜਕਾਂ ਤੇ ਵਿਚਾਰੀਆਂ, ਕੋਈ ਸੁਣਾਈ ਨਹੀਂ ਕਰ ਰਿਹਾ। ਇਸ ਕਰਕੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨੇ ਵੀ ਇਹਨਾਂ ਵਿਚਾਰਿਆਂ ਦੇ ਮਸਲੇ ਹਨ ਤੇ ਉਹ ਜਲਦੀ ਤੋਂ ਜਲਦੀ ਸੁਲਝਾਏ ਜਾਣ, ਕਿਉਂਕਿ ਬਹੁਤ ਦਿਨਾਂ ਤੋਂ ਤੜਫਦੀਆਂ ਵਿਚਾਰੇ ਫਿਰਦੀਆਂ, ਇਹ ਹਾਰ ਕੇ ਧਰਨੇ ਵਿੱਚ ਪਹੁੰਚਦੀਆਂ। ਤਾਂ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਕਿ ਆਪਣਾ ਕੇਸ ਸਮਝ ਕੇ, ਕਿਉਂਕਿ ਸਭ ਪਰਿਵਾਰਾਂ ਨੂੰ ਪਤਾ ਆਪਣੇ ਕਿੱਦਾਂ ਚੱਲਦੇ ਕੰਮਕਾਰ, ਤੇ ਆਪਣੇ ਸਮਝ ਕੇ ਇਹਨਾਂ ਨੂੰ ਨਿਪਟਾਰਾ ਕੀਤਾ।
ਮਾਮਲਾ ਜੀ ਮੇਰਾ ਜ਼ਮੀਨ ਦਾ ਹੈ ਜੀ। ਅੰਡੇਸਰਾ ਥਾਣੇ ਵਿੱਚ ਕੰਪਲੇਂਟ ਦੀ ਵੀ ਸੀ ਮੈਂ। ਇੱਕ ਨਾ ਜੀ ਆਪਣੇ ਅਜੈਬ ਸਿੰਘ ਹੈ ਜੀ, ਅਮਨਾ ਭੂਰਾ ਹੈ ਜੀ ਤੇ ਗੁਰਜੀਤ ਹੈ ਜੀ। ਇਹਨਾਂ ਨੇ ਕੋਈ ਜਾਲੀ ਬਿਆਨਾ ਕਰਿਆ ਤੇ ਮੇਰੀ ਜ਼ਮੀਨ ਤੇ ਜੀ, ਜੋ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਜੀ। ਜੋ ਕਿ ਤਿੰਨ ਹਿੱਸੇਦਾਰ ਹੈ, ਜ਼ਮੀਨ ਦੀ ਲਿਮਟ ਲਈ ਵੀ ਸੀ ਜੀ, ਜ਼ਮੀਨ ਬੈਂਕ ਨੂੰ ਰਹਿਣ ਕੀਤੀ ਵੀ ਹੈ ਜੀ। ਜੋ ਕਿ ਇਹਨਾਂ ਦਾ ਜੀ 1.5 ਸਾਲ ਤੋਂ ਇਹਨਾਂ ਬਿਆਨਾ ਕੀਤਾ ਵਾ ਜੀ, ਗਾਹਾਂ ਪੈਸੇ ਚੱਕੇ ਵੇ ਤੇ ਜੀ। ਜੋ ਕਿ ਇਹਨਾਂ ਨੂੰ ਸਾਨੂੰ ਪਤਾ ਲੱਗਿਆ, ਕੁਲਵਿੰਦਰ ਸਿੰਘ ਨੂੰ, ਗੁਰਮੁਖ ਸਿੰਘ ਨੂੰ ਤੇ ਮੈਨੂੰ ਨੋਟਿਸ ਆਏ ਤੇ ਵੀ ਸਾਡੀ ਜ਼ਮੀਨ ਤੇ ਬਿਆਨਾ ਕਰੀ ਬੈਠੇ ਜੀ। ਜ਼ਮੀਨ ਦਾ ਰੇਟ ਚੱਲਦਾ 2.5 ਕਰੋੜ ਰੁਪਏ ਉੱਥੇ ਕਿੱਲੇ ਦਾ। ਇਹਨਾਂ ਨੇ 25 ਲੱਖ ਰੁਪਏ ਇੱਕ ਏਕੜ ਦਾ ਪਾਇਆ ਵਾ ਰੇਟ ਜੀ ਇਹਨਾਂ ਨੇ ਬਿਆਨੇ ਤੇ ਜੀ। ਅਜੈਬ ਸਿੰਘ ਨੇ, ਇੱਕ ਇੱਥੇ ਦਾ ਆਪਣਾ ਕਰਨ ਸਿੰਘ ਹੈ ਜੀ, ਕਰਨ ਸਿੰਘ ਨਾਲ ਮਿਲਿਆ ਦਾ ਜੀ। ਇਹਨਾਂ ਨੇ ਜਦ ਜ਼ਮੀਨ ਸਾਡੀ ਤੇ ਬਿਆਨਾ ਕੀਤਾ ਜੀ। ਅਸੀਂ ਤਿੰਨ ਚਾਰ ਦਰਖਾਸਤਾਂ ਦੇ ਦਿੱਤੀਆਂ, ਅੰਡੇਸਰ ਥਾਣੇ ਦੀ ਦਰਖਾਸਤ ਦੀ ਕੋਈ ਕਾਰਵਾਈ ਨਹੀਂ ਹੋਈ ਜੀ। ਤੇ ਉਹਦੇ ਬਾਅਦ ਜੀ ਇਹਨਾਂ 18 19 ਪਰਚੇ ਹੋਏ ਵੇ ਜੀ। ਤੇ ਬਾਕੀ ਜਿਹੜੇ ਨਾਲ ਸਾਡੇ ਹੋਰ ਨਾਲ ਮੇਰੇ ਨਾਲ ਬੰਦੇ ਆ ਜੀ, ਉਹਨਾਂ ਦੇ ਬਿਆਨ ਤੇ ਬਿਆਨਾਂ ਤੇ ਝੂਠੇ ਬਿਆਨ ਕੀਤੇ ਹੋਏ ਜ਼ਮੀਨ ਤੇ ਜੀ। ਉਹਨਾਂ ਦੀਆਂ ਲਿਮਟਾਂ ਵੀ ਇਹ ਆਪ ਖੁਦ ਤਾਰ ਰਹੇ ਜੀ ਜ਼ਮੀਨ ਦੀਆਂ। ਬੈਂਕ ਤੋਂ ਜਿਹੜੀ ਲਿਮਟਾਂ ਲਈ ਵੇ ਜ਼ਮੀਨ ਤੋਂ, ਇਹ ਬੰਦੇ ਡੀਲਰ ਤਾਰ ਸਕਦੇ ਜੀ, ਜ਼ਿਮੀਂਦਾਰ ਤਾਰ ਸਕਦਾ ਜੀ? ਇਹ ਖੁਦ ਹੀ ਆਪ ਤਾਰਦੇ ਜੀ। ਬੈਂਕ ਨਾਲ ਵੀ ਇਹਨਾਂ ਨੇ ਸੈਟਿੰਗ ਕਰੀ ਵੀ ਹੈ ਜੀ, ਪੁਲਿਸ ਨਾਲ ਵੀ ਸੈਟਿੰਗ ਕਰੀ ਵੀ ਹੈ ਜੀ। ਮੇਰੇ ਚਾਚੇ ਦੇ ਚੈੱਕ ਇਹਨਾਂ ਨੇ ਕੈਸ਼ ਆਪ ਕਰਾਏ ਵੇ ਜੀ 5-5 ਲੱਖ ਰੁਪਏ ਦੇ, ਠੀਕ ਹੈ ਜੀ। ਕਹਿੰਦਾ ਸਾਨੂੰ ਨੋਟਿਸ ਦੇ ਜੀ ਪ੍ਰੈਸ ਵਾਲੇ ਤੇ ਆਪਣਾ ਡੇਰਾ ਬੱਸੀ ਤੋਂ ਜੀ, ਜੋ ਸਾਨੂੰ ਨਾ ਕੋਈ ਸਾਨੂੰ ਕਾਲ ਆਈ ਜੀ। ਝੂਠੀ ਇਹਨਾਂ ਨੇ ਵੀਡੀਓ ਤੇ ਖਬਰ ਲਾਈ ਜੀ ਕੋਈ ਇਹਦੇ ਵਿੱਚ, ਉਹਦੇ ਵੀ ਕਾਰਵਾਈ ਅਸੀਂ ਕਰਾਉਂਗੇ ਜੀ, ਕੰਪਲੇਂਟ ਪਾਉਂਗੇ ਜੀ ਆਪਣਾ ਜੀ ਕੋਰਟ ਦੇ ਵਿੱਚ ਡੇਰਾ ਬੱਸੀ, ਉਹ ਪ੍ਰੈਸ ਵਾਲੇ ਖਿਲਾਫ ਜੀ, ਜਿਨ੍ਹਾਂ ਨੇ ਕੰਪਲੇਂਟ ਲਾਈ ਸੀ ਜੀ। ਠੀਕ ਹੈ ਜੀ।
ਉਹਨਾਂ ਨੇ ਪਿਛਲੇ ਦਿਨੀ ਇੱਕ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਵੱਲੋਂ ਇਸ ਮੋਰਚੇ ਵੱਲੋਂ ਕੀਤੇ ਸਾਰੀਆਂ ਗੱਲਾਂ ਦਾ ਖੰਡਨ ਕੀਤਾ ਸੀਗਾ।
ਉਹਨਾਂ ਦੀ ਕਾਰਵਾਈ ਪਾਣੀ ਹੈ ਜੀ, ਮੈਂ ਆਪਣੀ ਕੋਰਟ ਦੇ ਵਿੱਚ ਪਾਉਂਗਾ ਜੀ। ਨਾ ਸਾਨੂੰ ਕੋਈ ਨੋਟਿਸ ਦਿੱਤਾ, ਨਾ ਸਾਨੂੰ ਕਾਲ ਕੀਤੀ ਹੈ ਜੀ। ਪ੍ਰੈਸ ਵਾਲਿਆਂ ਨੇ ਉਹਨਾਂ ਨੇ ਪੈਸੇ ਲੈ ਗਏ ਜੀ, ਖਬਰ ਲਾਤੀ ਜਾਂ ਥੋੜੀ ਖਬਰ ਲਾਈ ਜੀ। ਉਹ ਸਾਡੇ ਨਾਲ ਫਰਾਡ ਹੈ, ਸਾਨੂੰ ਪਤਾ ਹੈ ਜੀ।
ਉਹਨਾਂ ਰਜਿਸਟਰੀ ਹੋ ਗਈ ਜਾਂ ਹਾਲੇ?
ਨਹੀਂ, ਉਹ ਰਜਿਸਟਰੀ ਕਿਤਾ ਹੋਈ ਸਰ ਜੀ, ਬਿਆਨਾ ਆਪਣਾ ਲਿਮਟ ਲਈ ਵੀ ਜ਼ਮੀਨ ਤੋਂ ਜੀ ਤਿੰਨ ਬੰਦਿਆਂ ਨੇ।
ਸਾਡੇ ਕੋਲੇ ਅੱਜ ਇੱਕ ਮੇਨ ਕੇਸ ਸੀ, ਜਿਹੜਾ ਬੱਚਾ 4 ਸਾਲ ਦੇ ਬੱਚਾ ਖੋਹਣ ਵਾਲਾ ਹੀ ਸੀ। ਉਸ ਕਰਕੇ ਅਸੀਂ ਧਰਨਾ ਮੁਜ਼ਾਹਰਾ ਰੱਖਿਆ, ਸਾਰਾ ਕੁਝ ਰੱਖਿਆ, ਪਰ ਜਿਹੜੇ ਆ ਗੁੜੀਆ ਬੈਠੀ ਆਪਣੇ ਕੋਲੇ, ਇਹਦੀ ਕੱਲ ਸੱਸ ਦੇ ਘਰ ਵਾਲਾ ਵੀ ਆਇਆ ਸੀ, ਪਰਸੋਂ ਵੀ ਆ ਕੇ ਗਏ ਨੇ। ਉਹ ਲਿਜਾਣ ਨੂੰ ਕਹਿੰਦੇ ਸੀ ਅਸੀਂ ਭੇਜ ਦੇਣੇ, ਪਰ ਗੁੜੀਆ ਦੇ ਅੰਦਰ ਕਹਿੰਦੀ ਮੈਂ 7 ਸਾਲ ਕੱਟੇ ਜੀ, ਮੈਨੂੰ ਪਤਾ ਮੇਰੇ ਨਾਲ ਕੀ ਹੋਣਾ ਕੀ ਨਹੀਂ। ਆਪਾਂ ਕਿਸੇ ਪਰਸਨਲ ਲਾਈਫ 'ਚ ਇਹਨਾਂ ਦੀ ਕੋਈ ਉਹ ਨਹੀਂ ਕਰ ਸਕਦੇ, ਬੱਚੇ ਨੂੰ ਜ਼ਬਰਦਸਤੀ ਗੁੜੀਆਂ ਨੂੰ ਨਹੀਂ ਭੇਜ ਸਕਦੇ, ਕਹਿ ਨਹੀਂ ਸਕਦੇ ਵੀ ਜ਼ਬਰਦਸਤੀ ਜਾਓ, ਕੱਲ ਨੂੰ ਕੋਈ ਮਾੜੀ ਘਟਨਾ ਵਾਪਰ ਗਈ ਤਾਂ ਕਿ ਸਾਡੇ ਤੇ ਕੋਈ ਐਲੀਗੇਸ਼ਨ ਨਾ ਆਵੇ। ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਡੀਐਸਪੀ ਦੀ ਜ਼ਿੰਮੇਵਾਰੀ ਬਣਦੀ ਹੈ, ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਪ੍ਰੋਸੀਜਰ ਮੁਤਾਬਕ ਨਿਪਟਾਰਾ ਕੀਤਾ ਜਾਵੇ, ਨਾ ਕਿ ਸਾਡੇ ਤੇ ਕੋਈ ਐਲੀਗੇਸ਼ਨ ਆਵੇ। ਜੇ ਕੋਈ ਗੁੜੀਆ ਜਾਣੀ ਨਹੀਂ ਚਾਹੁੰਦੀ, ਉਹ ਲਿਜਾਣਾ ਚਾਹੁੰਦੇ ਆ, ਇਹਨਾਂ ਦਾ ਕੋਰਟ ਮੈਟਰ ਵੀ ਇੱਕ ਕੋਰਟ 'ਚ ਕੇਸ ਵੀ ਚੱਲ ਰਿਹਾ, ਗੁੜੀਆ ਨੇ ਸਟੇਟ ਜ਼ਮੀਨ ਦੀ ਦਸਰੀ ਕਰਾਈ ਹੈ। ਅਸੀਂ ਤਾਂ ਕਰਕੇ ਜ਼ਿਆਦਾ ਦਾਖਲ ਜੀ ਹੁਣ ਸਾਰੀ ਗੱਲਬਾਤ ਜਿਹੜੀ ਨਿਕਲ ਕੇ ਆਈ ਹੈ, ਅਸੀਂ ਕਹਿੰਦੇ ਜਾਓ ਜੀ, ਜੇ ਤੁਹਾਡਾ ਘਰ ਵਸਦਾ ਵਸਾਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਗੁੜੀਆ ਕਹਿੰਦੀ 7 ਸਾਲ ਹੋ ਗਏ ਜੀ, ਮੈਨੂੰ ਪਤਾ ਮੇਰੇ ਨਾਲ ਕੀ ਬੀਤਣੀ ਹੈ, ਕੱਲ ਨੂੰ ਕੀ ਹੋਣੀ ਹੈ। ਅਸੀਂ ਗੁੜੀਆ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ। ਰਹੀਆਂ ਦੂਜੀਆਂ ਕੰਪਲੇਂਟਾਂ, ਦੂਜੀਆਂ ਕੰਪਲੇਂਟਾਂ ਅਸੀਂ ਰਿਸ਼ੀ ਰਾਜ ਵਾਲਾ ਤਿੰਨ ਚਾਰ ਵਾਰੀ ਐਸਐਚਓ ਨੂੰ ਕਰ ਲਿਆ, ਮਟੌਰ ਥਾਣੇ ਦੇ ਐਸਐਚਓ ਨੂੰ ਕਰ ਲਿਆ, ਸਾਰੇ ਐਸਐਚਓ ਨੂੰ ਫੋਨ ਕਰਕੇ ਹੰਬ ਲੈਂਦੇ ਆ। ਉਹ ਫੋਨ ਕਰਕੇ ਮੁੜ ਕੇ ਹਾਂਜੀ ਕਰ ਦਾਂਗੇ ਜੀ, ਹੋ ਜਾਊਗਾ, ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ ਹੈ। ਇਸ ਕਰਕੇ ਦੁਖੀ ਹੋਏ ਲੋਕ ਸਾਡੇ ਕੋਲ ਪਿੱਟ ਸਿਆਪਾ ਕਰਦੇ ਨੇ। ਜਦੋਂ ਅਸੀਂ ਪੰਜ ਸੱਤ ਕੇਸਾਂ ਦਾ ਰੌਲਾ ਪੈਂਦਾ ਤਾਂ ਦੋ ਚਾਰ ਕੇਸ ਵਿੱਚੋਂ ਡਿਸਾਈਡ ਹੋ ਜਾਂਦੇ ਆ, ਦੋ ਚਾਰ ਵਿਚਾਰੇ ਫੇਰ ਵਿੱਚੋਂ ਰਹਿ ਜਾਂਦੇ ਆ। ਤੇ ਸਾਡਾ ਜਿਹੜਾ ਹੈਗਾ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਾਇਦਾ ਕਾਨੂੰਨ ਵਾਲੀ ਕਹਾਣੀ ਉਹ ਪੰਜਾਬ 'ਚ ਕਿਤੇ ਦਿਖਦੀ ਨਹੀਂ ਹੈ। ਕੋਈ ਸੜਕ ਅੱਜ ਧਰਨੇ ਬਿਨਾਂ ਖਾਲੀ ਨਹੀਂ। ਆ ਸਾਰੀ ਪੁਲਿਸ 8 ਵਜੇ ਥਾਣੇ ਦੀ ਦੇਖ ਰਿਹਾ ਮੈਂ ਹੁਣ, ਕੇਜਰੀਵਾਲ ਜੀ ਵਿੱਚ ਬੈਠੇ ਆ ਇੱਥੇ। ਅੱਜ ਖਬਰ ਚੱਲ ਰਹੀ ਸੀ ਵੀ 2 ਦਿਨ ਦਾ ਪੰਜਾਬ ਦੇ ਦੌਰੇ ਤੇ ਆਏ, ਸ਼ਾਇਦ ਉਹ ਉੱਥੇ ਬੈਠਾ ਹੋਊਗਾ। ਸਾਰੀ ਪੁਲਿਸ ਉਹਦੀ ਰਾਖੀ ਕਰ ਰਹੀ ਹੈ, ਨਾ ਕਿ ਪੀੜਤ ਲੋਕਾਂ ਦੀ ਸੁਣਾਈ। ਤੇ ਅਸੀਂ ਜਿਹੜਾ ਹੁਣ ਤੁਹਾਡੇ ਰਾਹੀਂ ਆ ਜਿਹੜਾ ਪਿੱਟ ਸਿਆਪਾ ਇਹਦਾ ਕਰਾਂਗੇ, ਤੇ ਪਿੱਟ ਸਿਆਪਾ ਕਰਕੇ ਜੇਕਰ ਅਗਲਾ ਕੋਈ ਕੰਮ ਕਾਰ ਹੋਇਆ, ਮੈਸੇਜ ਸੁਨੇਹਾ ਦੇ ਰਹੇ, ਜੇ ਇਹਨਾਂ ਦੇ ਨਾ ਸੋਲਵ ਹੋਏ ਕੇਸ ਤਾਂ ਵੱਡਾ ਸੰਘਰਸ਼ ਕਰਨ ਲਈ ਤਿਆਰੀ ਹੈ।
ਇਹਦਾ ਮਤਲਬ ਤੁਸੀਂ ਪੁਲਿਸ ਤਾਂ ਇੱਕ ਕਸੂਰਵਾਰ ਹੈ, ਤੁਸੀਂ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਮੰਨਦੇ ਹੋ ਜਿਹੜਾ ਆਏ ਦਿਨ ਧਰਨੇ ਉਹ ਦੌਰੇ ਚੱਲਦੇ ਰਹਿੰਦੇ।
100% ਜਦੋਂ ਮੈਂ ਕਿਹਾ ਜੀ 100% ਸਰਕਾਰ ਹੈ ਜਿਹਨੇ ਪੁਲਿਸ ਦਾ ਕੰਟਰੋਲ ਕਰਨਾ, ਪੁਲਿਸ ਤੋਂ ਕੰਮ ਕਾਰ ਕਰਾਉਣਾ, ਪਰ ਸਰਕਾਰ ਅੱਖਾਂ ਮੀਚ ਕੇ ਪਤਾ ਨਹੀਂ ਕਿੱਥੇ ਐਸ਼ਪਰਸਤੀ ਕਰ ਰਹੀ ਹੈ, ਆਪਣੀ ਨਜ਼ਾਰੇ ਲੈ ਰਹੀ ਹੈ, ਕਿੱਥੇ ਪੈਸੇ ਵੱਟ ਰਹੇ ਨੇ, ਕਿੱਥੇ ਕਿੱਥੇ ਕੀ ਕੰਮ ਕਰ ਰਹੇ ਨੇ, ਉਹ ਐਸ਼ਪਰਸਤੀ ਕਰ ਰਹੇ ਨੇ। ਤੇ ਪੁਲਿਸ ਆਪਣੇ ਕੰਮਾਂ 'ਚ ਪੁਲਿਸ ਕੋਈ ਕੰਮ ਕਾਰ ਕਰਦੀ ਨਹੀਂ। ਜਿਹੜੇ ਲੋਕ ਨੇ ਪੀੜਤ ਲੋਕ, ਉਹ ਸੜਕਾਂ ਤੇ ਧੱਕੇ ਖਾਂਦੇ ਫਿਰਦੇ ਨੇ। ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।